ਨਸ਼ਾ ਵੇਚਣ ਆਏ ਇਹਨਾਂ ਮੁੰਡਿਆਂ ਦੀ ਵੇਖੋ ਲੋਕਾਂ ਦੇ ਵੱਲੋਂ ਰੇਲ ਬਣਾ ਦਿੱਤੀ ਗਈ ਹੈ ਤੇ ਇਹਨਾਂ ਦੀ ਜੰਮ ਕੇ ਪਹਿਲਾਂ ਛਿੱਤਰ ਪਰੇਡ ਕੀਤੀ ਗਈ ਤੇ ਫਿਰ ਉਸ ਤੋਂ ਬਾਅਦ ਵੇਖੋ ਕਿਵੇਂ ਇਹਨਾਂ ਦਾ ਜਲੂਸ ਕੱਢਿਆ ਗਿਆ। ਦਰਅਸਲ ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਤਾਂ ਮਾਡਲ ਟਾਊਨ ਦੇ ਅਧੀਨ ਆਉਂਦਾ ਡਾਕਟਰ ਅੰਬੇਦਕਰ ਨਗਰ, ਜਿੱਥੇ ਰਾਤ ਦੇ ਵੇਲੇ ਨਸ਼ਾ ਤਸਕਰੀ ਕਰਨ ਆਏ ਦੋ ਮੁੰਡੇ, ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ। ਦਰਅਸਲ ਇਹ ਦੋਵੇਂ ਕਿਸੇ ਘਰ ਦੇ ਵਿੱਚ ਨਸ਼ੀਲਾ ਪਦਾਰਥ ਸਪਲਾਈ ਕਰਨ ਦੇ ਲਈ ਪਹੁੰਚੇ ਸਨ, ਪਰ ਉਸ ਤੋਂ ਪਹਿਲਾਂ ਹੀ ਲੋਕਾਂ ਦੇ ਵੱਲੋਂ ਇਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਹੈ ਤੇ ਫਿਰ ਇਹਨਾਂ ਦਾ ਜੰਮ ਕੇ ਜਲੂਸ ਕੱਢਿਆ ਗਿਆ। ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਪਹਿਲਾਂ ਵੀ ਕਈ ਵਾਰ ਇੱਥੇ ਸ਼ੱਕੀ ਹਾਲਾਤਾਂ ਦੇ ਵਿੱਚ ਵੇਖੇ ਜਾ ਚੁੱਕੇ ਨੇ ਤੇ ਹੁਣ ਦੁਬਾਰਾ ਜਦ ਇੱਥੇ ਪਹੁੰਚੇ ਤਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜ ਲਿਆ ਜਾਂਦਾ ਹੈ। ਜਦ ਇਹਨਾਂ ਤੇ ਸ਼ੱਕ ਹੋਇਆ, ਤਲਾਸ਼ੀ ਲਈ ਗਈ ਹੈ ਤੇ ਇਹਨਾਂ ਦੇ ਕੋਲੋਂ ਨਸ਼ੀਲਾ ਪਦਾਰਥ ਬਰਾਮਦ ਹੋਇਆ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਹਨਾਂ ਦਾ ਜੰਮ ਕੇ ਜਲੂਸ ਕੱਢ ਦਿੱਤਾ ਗਿਆ।
ਇਹ ਹੈ ਜੀ ਡਾਕਟਰ ਅੰਬੇਦਕਰ ਨਗਰ ਤੇ ਇੱਥੋਂ ਆ ਦੇਖੋ ਨਸ਼ਾ ਤਸਕਰ ਫੜੇ ਗਏ ਜੀ।
ਵੀਰੇ, ਮੇਰੀ ਗੱਲ ਸੁਣ ਲਓ, ਇਹ ਬੰਦਾ ਬਾਹਰ ਨਹੀਂ ਆ ਜਾਏ, ਜਿੱਥੇ ਤੁਹਾਡੀ ਗਵਾਹੀ, ਅਸੀਂ ਗਵਾਹੀ ਦੇਵਾਂਗੇ। ਆ ਗਏ ਵੀਰੇ, ਸਮਾਨ ਹੋਰ ਆ ਗਿਆ ਬੰਦਾ ਬਾਕੀ ਸਮਾਨ ਦੇ। ਓਏ ਹੋਰ ਆ।
ਆ ਪੂਰੇ ਮਹੱਲੇ ਵਾਲਿਆਂ ਨੇ ਰਲ ਕੇ ਜੀ।
ਬਣਾ, ਬਣਾ, ਵੀਡੀਓ ਬਣਾ। ਵੀਡੀਓ ਬਣਾ, ਵੀਡੀਓ ਬਣਾ। ਇਹਨੂੰ ਵੇਚਿਆ ਸੀ, ਅਸੀਂ ਨਸ਼ਾ ਛੁਡਾਊ ਕੇਂਦਰ ਭੇਜਾਂਗੇ। ਉਹਨੂੰ ਲਿਆਓ ਦੂਜੇ ਨੂੰ। ਅਸੀਂ ਸਾਰੇ ਹੀ ਉੱਥੇ ਆਵਾਂਗੇ ਬਲਦੇਵ ਜੀ ਤੁਹਾਡੇ ਕੋਲ।
ਨਹੀਂ ਤਾਂ ਇਹ ਤਾਂ ਯੁੱਧ ਨਸ਼ਾ ਵਿਰੁੱਧ ਜਿਹੜਾ ਇਹ ਤਾਂ ਫੇਲ ਹੁੰਦਾ ਨਜ਼ਰ ਆ ਰਿਹਾ ਜੀ ਇਹ, ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤਾਂ ਜੀ।
ਆ ਜਾ ਬਈ, ਆ ਜਾ। ਬਬਲੂ, ਲਿਆ ਇਹਨੂੰ ਇੱਧਰ ਲਿਆ ਬਬਲੂ। ਓਏ ਆਪਣੇ ਆਪ ਮੁਲਾਜ਼ਮ ਆਪਣੇ ਆਪ ਕਰਨਗੇ।
ਹਾਂਜੀ, ਹਾਂਜੀ, ਕੀ ਕਹਿ ਰਹੇ ਹੋ? ਬੋਲੋ ਜੀ, ਬੋਲੋ। ਉਹ ਭਾਈ, ਪੂਰਾ ਮਹੱਲਾ ਖੜਾ ਆ, ਪੂਰਾ ਮਹੱਲਾ ਖੜਾ ਆ। ਉਹ ਕੋਈ ਨਾ, ਇਹ ਪੁੱਜੇ ਮਹੱਲਾ ਖੜੂਗਾ ਨਾ ਨਾਲ ਤਾਂ ਬਹੁਤ ਕੁਝ ਹੋਊਗਾ।
ਨਹੀਂ, ਇਹ ਵੀ ਤਾਂ ਮੇਰੀ ਗੱਲ ਤਾਂ ਸੁਣੋ, ਅਸੀਂ ਦੇਵਾਂਗੇ, ਅਸੀਂ ਦੇਵਾਂਗੇ, ਉੱਥੇ ਚੱਲ ਕੇ ਥਾਣੇ ਦੇਵਾਂਗੇ ਅਸੀਂ। ਓਏ, ਗੱਡੀ ਨੰਬਰ।
ਇਹ ਪੂਰਾ ਡਾਕਟਰ ਅੰਬੇਦਕਰ ਨਗਰ ਮਹੱਲਾ ਇਕੱਠਾ ਹੋਇਆ ਜੀ, ਇੱਥੇ ਦੋ ਤਸਕਰ ਫੜੇ ਗਏ ਜੀ।
ਹਾਂਜੀ, ਹਾਂਜੀ।
ਆਹ ਦੇਖੋ ਜੀ ਤੁਸੀਂ, ਇੱਥੇ ਮੌਕੇ ਤੇ ਪੁਲਿਸ ਪਹੁੰਚੀ ਹੈ।
ਚਲੋ, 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 ਇੱਥੇ ਹੀ ਸਾਰੇ ਥਾਣੇ ਚਲੋ ਓਏ। ਸਾਰੇ ਗੰਦ ਪਾਇਆ ਹੋਇਆ ਭੈਣ ਚੋ, ਸ਼ਰੇਆਮ ਫੜ ਲਿਆ। ਇਹਨੂੰ ਵੇਚੋ, ਉਹ ਬੈਠਾ ਵਿੱਚ।
ਸਾਰੇ ਸ਼ਰਾਬ ਪਕੜੇ ਗਏ।
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਉਹ ਚਲੋ, ਚਲੋ, ਨੂੰ ਕਿਹਨੂੰ ਥਾਣੇ ਚਲੋ, ਚਲੋ ਪ੍ਰਧਾਨ ਜੀ। ਉਹ ਚੱਲ ਚੱਕੋ। ਆਓ ਥਾਣੇ।
ਇਹ ਪੂਰਾ ਮਹੱਲਾ ਜੀ, ਮਹੱਲਾ ਪੂਰਾ ਇੱਥੇ ਖੜਾ ਜੀ। ਲਾਈਵ ਚੱਲ ਰਹੀ।
मैं मन तो पीछे लग रहा है, मैं।
हाँ, चलो भाई, चलो थाने।
ਪੂਰਾ ਮਹੱਲਾ ਇਕੱਠਾ ਹੋ ਗਿਆ।
ਵੀਡੀਓ ਬਣੀ ਹੋਈ ਹੈ ਮਾਸੀ, ਦੇਖਤੇ ਹੋਏ ਕਿ ਵੀਡੀਓ ਬਣੀ ਹੋਈ ਹੈ। ਸਾਡੇ ਕੋਲ ਵੀਡੀਓ। ਪੈਦਲ।